ਉੱਦਾਂ ਨਹੀਂ ਬਣਨਾ ਚਾਹੀਦਾ। ਉੱਦਾਂ ਦੇ ਆਪਣੇ ਜਿਹਦਾ ਜਿਹਦਾ ਰਾਜ ਹੈ ਉਹਦਾ ਤਪ ਵਾ, ਉੱਦਾਂ ਨਹੀਂ, ਵੋਟਾਂ ਨਾਲ ਬਣੇ ਬਣੇ।
ਖੁਸ਼ੀ ਵਾਲੀ ਹੈ ਜੀ, ਇਹ ਹੋਣੀ ਚਾਹੀਦੀ ਹੈ, ਇਲੈਕਸ਼ਨ ਤੇ ਹੋਣੀ ਚਾਹੀਦੀ ਹੈ। ਬਾਰਾਂ ਸਾਲਾਂ ਬਾਅਦ ਆਈ, ਭਾਵੇਂ ਪੰਜ ਸਾਲ ਬਾਅਦ ਹੁੰਦੀ ਰਹੀ ਹੈ, ਪਰ ਇਹ ਬਾਰਾਂ ਸਾਲਾਂ ਬਾਅਦ ਵੀ ਆਈ ਹੈ, ਖੁਸ਼ੀ ਦਾ ਕੰਮ ਹੈ, ਹੋਣੀ ਚਾਹੀਦੀ ਹੈ, ਪਰ ਇਨਸਾਫ ਦੇ ਨਾਲ ਹੋਣੀ ਚਾਹੀਦੀ ਹੈ। ਕਿਸੇ ਨਾਲ ਕੋਈ ਵਧੀਕੀ ਨਹੀਂ ਹੋਣੀ ਚਾਹੀਦੀ, ਕੋਈ ਝਗੜਾ ਫਸਾਦ ਨਹੀਂ ਹੋਣਾ ਚਾਹੀਦਾ।
ਜੁੜੇ ਜੀ ਕਲਾਨੌਰ ਪੋਸਟ ਨਿਊਜ਼ ਦੇ ਨਾਲ। ਕਲਾਨੌਰ ਦੀ ਇਲੈਕਸ਼ਨ ਆ ਚੁੱਕੀ ਹੈ, ਜੋ ਲੋਕਾਂ ਦਾ ਸੁਪਨਾ ਬਣ ਕੇ ਰਹਿ ਚੁੱਕਾ ਹੈ ਕਿ ਪਤਾ ਨਹੀਂ ਇਲੈਕਸ਼ਨ ਕਲਾਨੌਰ ਦੀ ਹੋਣੀ ਹੈ ਕਿ ਨਹੀਂ ਹੋਣੀ, ਪਰ ਜੋ ਕਿ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਕਲਾਨੌਰ ਦੀ ਵੋਟਾਂ ਦਾ। ਸਾਡੇ ਨਾਲ ਲੋਕ ਮੌਜੂਦ ਨੇ ਕਲਾਨੌਰ ਦੇ ਵਾਸੀ, ਗੱਲਬਾਤ ਕਰ ਲੈਂਦੇ ਆ ਵੀ ਤੁਹਾਨੂੰ ਕਿਵੇਂ ਲੱਗ ਰਿਹਾ। ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਾਜੂ ਜੀ।
ਕਲਾਨੌਰ ਦੀਆਂ ਚੋਣਾਂ ਆ ਚੁੱਕੀਆਂ ਨੇ, ਕੀ ਲੱਗ ਰਿਹਾ, ਕਿਵੇਂ ਲੱਗ ਰਿਹਾ?
ਠੀਕ ਹੈ। ਸਭ ਤੋਂ ਵਧੀਆ ਗੱਲ ਹੈ ਚੋਣ ਹੋ ਜੇ, ਲੋਕੀ ਹੋਰ ਚਾਹੀਦਾ ਕੀ ਜੇ ਇਲੈਕਸ਼ਨ ਹੋਏ।
ਨਹੀਂ, ਪਿਛਲੇ ਲੰਬੇ ਸਮੇਂ ਤੋਂ ਚੋਣਾਂ ਨਹੀਂ ਸੀ ਹੋਈਆਂ।
ਨਹੀਂ ਹੋਈਆਂ, ਬਾਰਾਂ ਸਾਲ ਬਾਅਦ ਹੋਣ ਲੱਗੀ ਹੈ, ਵਧੀਆ ਗੱਲ ਆ, ਲੋਕਾਂ ਨੂੰ ਫਾਇਦਾ ਹੋਏਗਾ, ਤਰੱਕੀ ਹੋਏਗੀ ਸ਼ਹਿਰ ਦੀ।
ਬਾਰਾਂ ਸਾਲ ਹੋ ਗਏ ਆ। ਇਹ ਆ ਵੀ ਚੋਣਾਂ ਹੋਣ, ਉੱਦਾਂ ਨਹੀਂ।
ਚੋਣਾਂ ਦਾ।
ਜੀ, ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਹਾਂਜੀ। ਅਸੀਂ ਤੇ ਮੇਰਾ ਨਾਮ ਪੂਰਨ ਚੰਦ ਹੈ।
ਜੀ।
ਚੋਣਾਂ ਹੋਣੀਆਂ ਚਾਹੀਦੀਆਂ।
ਜੀ।
ਉੱਦਾਂ ਜੇ ਆਖੇ ਨਾ ਮੈਂ ਖਿਲਾਰ ਕੇ ਮੈਂ ਬਣਾ ਲਾਂ, ਉਹ ਨਹੀਂ ਬਣਨਾ ਚਾਹੀਦਾ।
ਜਿਹੜੇ ਬਾਰਾਂ ਤੇਰਾਂ ਸਾਲ ਹੋ ਚੁੱਕੇ ਆ, ਪਹਿਲਾਂ ਵੋਟਾਂ ਨਹੀਂ ਸੀ ਪਈਆਂ, ਹੁਣ ਵੋਟਾਂ ਆ ਗਈਆਂ ਨੇ, ਕੀ ਤੁਹਾਨੂੰ ਲੱਗਦਾ ਸਹੀ ਹੈ, ਠੀਕ ਕੀਤਾ?
ਹੁਣ ਵੋਟਾਂ ਬਿਲਕੁਲ ਸਹੀ ਆ।
ਬਹੁਤ ਵਧੀਆ ਕੰਮ ਕੀਤਾ ਉਹਨੇ ਇਲੈਕਸ਼ਨ ਕਰਾ ਕੇ।
ਵੋਟਾਂ ਬਹੁਤ ਵਧੀਆ ਕੰਮ ਹੈ। ਵੋਟਾਂ ਬਣ ਗਈਆਂ ਫੇਰ।
ਤੁਹਾਡੇ ਕਹਿੰਦਾ ਵੋਟਾਂ ਪੈਣੇ ਚਾਹੀਦੀ, ਉਦਾਂ ਨਹੀਂ ਬਣਨੇ ਚਾਹੀਦੇ।
ਹਾਂ, ਵੋਟਾਂ ਉੱਦਾਂ ਨਹੀਂ ਬਣਨਾ ਚਾਹੀਦਾ। ਉੱਦਾਂ ਦੇ ਆਪਣੇ ਜਿਹਦਾ ਜਿਹਦਾ ਰਾਜ ਹੈ ਉਹਦਾ ਤਪ ਵਾ, ਉੱਦਾਂ ਨਹੀਂ, ਵੋਟਾਂ ਨਾਲ ਬਣੇ ਬਣੇ ਫੇਰ ਪਤਾ ਲੱਗਦਾ। ਹਾਂ, ਠੀਕ ਹੈ।
ਭਾਜੀ, ਇਲੈਕਸ਼ਨ ਆ ਗਈ ਹੈ ਕਲਾਨੌਰ ਦੀ ਬਾਰਾਂ ਤੇਰਾਂ ਸਾਲਾਂ ਬਾਅਦ, ਕਿਵੇਂ ਲੱਗ ਰਿਹਾ?
ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਇਲੈਕਸ਼ਨ ਆਈ ਹੈ ਤੇ ਬਾਰਾਂ ਤੇਰਾਂ ਸਾਲਾਂ ਬਾਅਦ ਕਲਾਨੌਰ ਦੀ ਸੁਣੀ ਗਈ ਹੈ। ਹਰ ਸਰਕਾਰ ਨੇ ਇਹਨੂੰ ਲੁੱਟਿਆ ਤੇ ਖਾਧਾ। ਅਸੀਂ ਉਮੀਦ ਰੱਖਦੇ ਹਾਂ ਕਿ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਆਮ ਆਦਮੀ ਪਾਰਟੀ ਦੇ ਇਮਾਨਦਾਰੀ ਨਾਲ ਆਪਣੀਆਂ ਪੰਚਾਇਤਾਂ ਬਣਾਉਣ ਤੇ ਸ਼ਹਿਰ ਦਾ ਵਿਕਾਸ ਕਰਨ, ਕਿਉਂਕਿ ਸ਼ਹਿਰ ਦੀਆਂ ਗਲੀਆਂ 'ਚ ਜਗ੍ਹਾ ਜਗ੍ਹਾ ਖੱਡੇ ਪਏ ਆ, ਲੋਕ ਰੋਜ਼ ਡਿੱਗਦੇ ਨੇ, ਕਿਸੇ ਪਾਸਿਓਂ ਵੀ ਨਿਕਲ ਜਾਓ, ਬੁਰਾ ਹਾਲ ਆ।
ਮਤਲਬ ਇਲੈਕਸ਼ਨ ਹੋ ਰਹੀ ਹੈ, ਵਧੀਆ ਹੋ ਰਿਹਾ ਜੀ?
ਇਲੈਕਸ਼ਨ ਹੋ ਰਹੀ, ਵਧੀਆ ਹੋ ਰਿਹਾ ਜੀ।
ਭਾਈ, ਕੀ ਨਾਂ ਜੀ ਆਪਣਾ?
ਹਰਪ੍ਰੀਤ ਸਿੰਘ।
ਭਾਜੀ, ਲੰਬੇ ਸਮੇਂ ਤੋਂ ਬਾਅਦ ਚੋਣਾਂ ਆਈਆਂ ਨੇ ਕਲਾਨੌਰ ਦੀਆਂ, ਕੀ ਕਹੋਗੇ?
ਬਹੁਤ ਵਧੀਆ ਗੱਲ ਹੈ, ਚੋਣਾਂ ਪਹਿਲਾਂ ਹੀ ਹੋਣੀਆਂ ਚਾਹੀਦੀਆਂ ਸੀ।
ਹੂੰ।
ਕਲਾਨੌਰ ਦਾ ਵਿਕਾਸ ਬਹੁਤ ਰੁਕਿਆ ਵਾ, ਇਹਦੇ ਨਾਲ ਵਿਕਾਸ ਹੋਏਗਾ, ਕਲਾਨੌਰ ਦੀ ਤਰੱਕੀ ਹੋਊਗੀ, ਕਿਉਂਕਿ ਕਲਾਨੌਰ ਦੀ ਪੰਚਾਇਤ ਦੀ ਪੈਲੀ ਬਹੁਤ ਆ। ਇਸ ਕਰਕੇ ਕਲਾਨੌਰ ਦੇ ਪੈਸੇ ਹੀ ਪੰਚਾਇਤ 'ਚ ਲੱਗਣਗੇ ਤੇ ਕਲਾਨੌਰ ਖੁਸ਼ਹਾਲ ਬਣੇਗਾ। ਵਧੀਆ ਵਧੀਆ ਚੀਜ਼ ਆ, ਪਹਿਲਾਂ ਹੋਣੀ ਚਾਹੀਦੀ ਇਲੈਕਸ਼ਨ, ਪਰ ਦੇਰ ਬਾਅਦ ਹੋ ਰਹੀ।
ਵਧੀਆ ਚੀਜ਼ ਹੈ।
ਚਲੋ ਦੇਰ ਆਏ ਦਰੁਸਤ ਆਏ, ਵਧੀਆ ਗੱਲ ਆ।
ਧੰਨਵਾਦ ਜੀ। ਉਹਨੇ ਵੀਰ ਗੱਲਬਾਤ ਕਰ ਰਹੇ। ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਜੀ ਸਤਵਿੰਦਰ ਸਿੰਘ।
ਕਲਾਨੌਰ ਦੀ ਇਲੈਕਸ਼ਨ ਆ ਗਈ ਹੈ ਜੀ, ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਬੜੇ ਸਾਲਾਂ ਬਾਅਦ ਇਲੈਕਸ਼ਨ ਹੋਣ ਲੱਗੀ ਕਲਾਨੌਰ। ਕਲਾਨੌਰ ਦਾ ਕੋਈ ਵਾਲੀ ਵਾਰਸ ਹੀ ਨਹੀਂ ਸੀਗਾ ਇੰਨੇ ਸਾਲਾਂ ਤੋਂ। ਸ਼ਹਿਰਾਂ ਦਾ ਸਫਾਈ ਦਾ ਬਹੁਤ ਬੁਰਾ ਹਾਲ ਸੀ। ਹੁਣ ਅਸੀਂ ਕਮ ਸੇ ਕਮ ਕਿਸੇ ਨੂੰ ਫੜ ਕੇ ਪੁੱਛ ਤੇ ਸਕਦੇ ਹਾਂ ਵੀ ਇਹ ਸਫਾਈ ਕਿਉਂ ਨਹੀਂ ਹੋ ਰਹੀ। ਸ਼ਹਿਰ ਦੇ ਜਿੰਨੇ ਮਸਲੇ ਨੇ, ਅਸੀਂ ਕਿਸੇ ਆਪਣੇ ਮੋਹਤਬਰ ਨੂੰ ਦੱਸ ਤੇ ਸਕਦੇ ਹਾਂ ਨਾ। ਅੱਗੇ ਤਾਂ ਸਾਡੀ ਸੁਣਦਾ ਹੀ ਕੋਈ ਨਹੀਂ ਸੀ।
ਧੰਨਵਾਦ। ਹੋਰ ਦੁਕਾਨਦਾਰ ਵੀਰਾਂ ਨੂੰ ਪੁੱਛਦੇ ਹਾਂ। ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਮੋਨੂ ਵਰਮਾ।
ਕਲਾਨੌਰ ਦੀ ਇਲੈਕਸ਼ਨ ਆਈ ਹੈ ਜੀ ਬੜੇ ਲੰਬੇ ਸਮੇਂ ਤੋਂ, ਕੀ ਕਹੋਗੇ?
ਵਧੀਆ ਗੱਲ ਹੈ, ਬਾਰਾਂ ਤੇਰਾਂ ਸਾਲ ਹੋ ਗਏ ਆ ਪੰਚਾਇਤ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ ਤੇ ਬਹੁਤ ਵਧੀਆ ਗੱਲ ਇਲੈਕਸ਼ਨ ਆਈ ਹੈ, ਪ੍ਰਸ਼ਾਸਨ ਨੂੰ ਵਧੀਆ ਢੰਗ ਨਾਲ ਕਰਾਉਣੀ ਚਾਹੀਦੀ ਹੈ। ਬਾਕੀ ਇਹ ਲੋਕਾਂ ਦੇ ਵੱਲ ਵੀ ਵੇਖਣਾ ਚਾਹੀਦਾ ਕਿ ਕਿੱਥੇ ਕਿੱਥੇ ਮੁਸ਼ਕਲਾਂ ਆਉਣ ਡਈਆਂ ਨੇ। ਬਾਰਾਂ ਤੇਰਾਂ ਸਾਲ ਤੋਂ ਕਲਾਨੌਰ ਦਾ ਕੋਈ ਹੈ ਨਹੀਂ ਮਾਂ ਪਿਓ, ਛੋਟੀਆਂ ਛੋਟੀਆਂ ਬਹੁਤ ਦਿੱਕਤਾਂ ਨੇ ਲੋਕਾਂ ਨੂੰ, ਘਰ ਘਰ ਦਿੱਕਤ ਹੈ। ਇਹਦੇ ਵੱਲ ਵੇਖ ਕੇ ਇਲੈਕਸ਼ਨ ਹੋਣੀ ਵੀ ਬਹੁਤ ਜ਼ਰੂਰੀ ਹੈ ਤੇ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਤੇ ਲੀਡਰਾਂ ਨੂੰ ਵੀ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਕਿ ਲੀਡਰ ਵੀ ਇਸ ਗੱਲ ਦਾ ਧਿਆਨ ਰੱਖਣ, ਜਨਤਾ ਦਾ ਜਿਹੜਾ ਰਾਜ ਆ ਉਹ ਪੰਜੀ ਸਾਲੀ ਆਉਣਾ ਚਾਹੀਦਾ ਸ਼ਹਿਰ ਲੈਵਲ।
ਸਾਡੇ ਨਾਲ ਬੜੇ ਚਿਰ ਬਾਅਦ, ਕਹਿੰਦੇ ਗਿਆਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਪਰ ਇਹਦੇ ਗਿਆਰਾਂ ਸਾਲਾਂ ਤੋਂ ਵੱਧ ਹੋ ਗਏ ਸੀਗੇ।
ਹਾਂਜੀ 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 ਬਹੁਤ ਵਧੀਆ ਗੱਲ ਹੈ ਜੀ, ਇਲੈਕਸ਼ਨ ਹੋਣੀ ਚਾਹੀਦੀ ਹੈ ਤੇ ਸਰਕਾਰ ਨੂੰ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ ਇਲੈਕਸ਼ਨ ਕਰਾਉਣੀ ਚਾਹੀਦੀ।
ਕੀ ਕਹੋਗੇ? ਇਲੈਕਸ਼ਨ ਤੋਂ ਖੁਸ਼ ਹੋ ਜੀ?
ਖੁਸ਼ ਹਾਂ ਜੀ, ਬਹੁਤ ਵਧੀਆ। ਇੰਨੇ ਚਿਰ ਬਾਅਦ ਸੁਣੀ ਗਈ ਹੈ ਸਾਡੇ ਕਲਾਨੌਰ ਦੀ, ਨਹੀਂ ਤਾਂ ਲਵਾਰਸ ਪਿੰਡ ਹੈ।
ਧੰਨਵਾਦ। ਵੀਰ ਮੌਜੂਦ ਨੇ, ਗੱਲਬਾਤ ਕਰਨ। ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਜਗੀਰੀ ਲਾਲ।
ਕਲਾਨੌਰ ਦੀ ਇਲੈਕਸ਼ਨ ਆ ਗਈ ਹੈ, ਚੋਣਾਂ ਆ ਗਈਆਂ, ਪੰਚਾਇਤੀ ਚੋਣਾਂ, ਕਿਵੇਂ ਲੱਗ ਰਿਹਾ ਜੀ?
ਵਧੀਆ ਲੱਗ ਰਿਹਾ।
ਇੰਨੇ ਚਿਰ ਬਾਅਦ, ਲੰਬੇ ਚਿਰ ਬਾਅਦ ਆ ਰਹੀਆਂ।
ਹਾਂ, ਵਧੀਆ ਲੱਗ ਰਿਹਾ।
ਖੁਸ਼ ਹੋ ਚੋਣਾਂ ਤੋਂ?
ਹਾਂ, ਚੋਣਾਂ ਖੁਸ਼ ਹੈ, ਸ਼ਹਿਰ ਦਾ ਵਿਕਾਸ ਹੋਏਗਾ, ਵਧੀਆ।
ਹੋਰ ਦੁਕਾਨਦਾਰ ਵੀਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਂ ਜੀ ਆਪਣਾ ਜੀ?
ਮਨਦੀਪ ਸਿੰਘ ਰਾਜ।
ਲੰਬੇ ਸਮੇਂ ਬਾਅਦ ਚੋਣਾਂ ਆਈਆਂ ਨੇ ਕਲਾਨੌਰ ਦੀਆਂ, ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਪਿਆ। ਪੰਦਰਾਂ ਸਾਲ ਬਾਅਦ ਚੋਣਾਂ ਹੋਣ ਲੱਗੀ ਪੰਚਾਇਤੀ ਕਲਾਨੌਰ ਦੀਆਂ, ਜੋ ਬਹੁਤ ਵਧੀਆ ਲੱਗਾ ਸਾਨੂੰ। ਚਿਹਰਾ ਵੀ ਸਰਪੰਚ ਬਣੇ, ਵਿਕਾਸ ਕਰੇ। ਪੰਜਾਬ ਆਪਣਾ ਕਲਾਨੌਰ ਦਾ ਬਹੁਤ ਬੁਰਾ ਹਾਲ ਆ, ਇਹਨੂੰ ਵੇਖਿਆ ਜਾਵੇ। ਬਾਜ਼ਾਰਾਂ ਦਾ ਵੇਖੋ ਕੀ ਹਾਲ ਜੇ, ਹਸਪੀਟਲ ਵੇਖੋ ਹਾਲ, ਕੋਈ ਡਾਕਟਰ ਨਹੀਂ ਲੱਭਦਾ ਕੋਈ ਅੱਜ ਕੱਲ੍ਹ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਖੁਸ਼ ਜੀ, ਅਸੀਂ ਬਹੁਤ ਖੁਸ਼ੀ ਮਨਾ ਰਹੇ ਹਾਂ ਜੀ, ਜੋ ਕਿ ਮੈਂ ਆਪਣੀ ਬਾਜਵੇ ਨੇ ਕ- ਕੰਮ ਕਰਾਇਆ ਆਪਣਾ।
ਜਿਹੜੀਆਂ ਚੋਣਾਂ ਹੋਣ ਲੱਗੀਆਂ ਤੋਂ ਖੁਸ਼ ਹੋ? ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।
ਸਾਡੇ ਨਾਲ ਹੋਰ ਵੀ ਕਲਾਨੌਰ ਦੇ ਵਸਨੀਕ ਮੌਜੂਦ ਨੇ, ਵੋਟਰ ਨੇ, ਗੱਲਬਾਤ ਕਰ ਲੈਂਦੇ ਆ। ਭਾਈ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਿਤ ਸਿੰਘ ਹੈ ਜੀ।
ਜੀ। ਜਿਹੜੀਆਂ ਲੰਬੇ ਸਮੇਂ ਤੋਂ ਬਾਅਦ ਚੋਣਾਂ ਹੋਣ ਲੱਗੀਆਂ ਨੇ ਕਲਾਨੌਰ ਦੇ, ਕਿਵੇਂ ਦੇਖ ਰਹੇ ਹੋ?
ਬਿਲਕੁਲ ਜੀ ਬਿਲਕੁਲ, ਅਸੀਂ ਤੇ ਆਖਿਆ ਵੀ ਇਹਨਾਂ ਨੂੰ ਚੇਤਾ ਹੀ ਭੁੱਲ ਗਿਆ ਵਾ ਕਲਾਨੌਰ ਦੀਆਂ ਚੋਣਾਂ ਦਾ। ਅਸੀਂ ਤੇ ਫੇਰ ਸਰਕਾਰ ਦੇ ਸ਼ੁਕਰਗੁਜ਼ਾਰ ਆ ਕਿ ਉਹਨਾਂ ਫੇਰ ਕਲਾਨੌਰ ਦੀ ਬਾਂਹ ਫੜੀ ਜਿਹੜੀ। ਔਰ ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਕਲਾਨੌਰ ਦਾ ਜਿਹੜਾ ਸਰਪੰਚ ਬਣੇਗਾ ਉਹ ਵਿਕਾਸ ਕਰੇ ਤੇ ਇਹਦੇ ਨਾਲ ਕਲਾਨੌਰ ਦੀ ਵੀ ਤਰੱਕੀ ਆ, ਕਿਉਂਕਿ ਇਹਦਾ ਵਾਲੀ ਵਾਰਸ ਹੀ ਕੋਈ ਨਹੀਂ ਆ ਹਾਲੇ ਤੱਕ, ਤਾਂ ਕਰਕੇ।
ਮਤਲਬ ਚੋਣਾਂ ਹੋਣ ਲੱਗੀਆਂ, ਖੁਸ਼ ਜੀ?
ਬਿਲਕੁਲ ਜੀ ਬਿਲਕੁਲ, ਬਹੁਤ ਖੁਸ਼ ਆ ਜੀ।
ਬਾਜ਼ਾਰ 'ਚ ਸਰਵੇ ਕਰ ਰਹੇ ਆ ਪੰਚਾਇਤੀ ਚੋਣਾਂ ਦੇ। ਦੇਖੋ, ਦੁਕਾਨਦਾਰ ਵਿਹਲੇ ਬੈਠੇ ਨੇ, ਅੱਗ ਸੇਕ ਰਹੇ ਨੇ, ਪਰ ਅਸੀਂ ਪੁੱਛਦੇ ਆ ਵੀ ਮਤਲਬ ਜਿਹੜਾ ਚੋਣਾਂ ਦਾ ਮਾਹੌਲ ਕਿੰਨਾ ਗਰਮ ਆ। ਭਾਜੀ, ਚੋਣਾਂ ਹੋ ਰਹੀਆਂ ਨੇ ਕਲਾਨੌਰ 'ਚ, ਕਿਵੇਂ ਦੇਖ ਰਹੇ ਹੋ?
ਇਹਦੇ ਠੀਕ ਠਾਕ ਚੱਲਣ ਦੇ, ਸ਼ਾਂਤਮਈ ਢੰਗ ਨਾਲ, ਕੋਈ ਇੰਨਾ ਉਤਸ਼ਾਹ ਹੈ ਨਹੀਂ ਲੋਕਾਂ 'ਚ।
ਲੰਬੇ ਚ- ਸਮੇਂ ਬਾਅਦ ਚੋਣਾਂ ਆਈਆਂ ਨੇ, ਕਿਵੇਂ ਦੇਖ ਰਹੇ ਹੋ?
ਚਲੋ, ਚੋਣਾਂ ਨਾਲ ਸੁਧਾਰ ਹੋਣਾ ਚਾਹੀਦਾ ਥੋੜ੍ਹਾ ਬਹੁਤਾ, ਇੱਥੋਂ ਦੇ ਕੋਈ ਸਫਾਈ ਦਾ ਧਿਆਨ ਹੋ ਜੇ। ਦੂਸਰੀ ਗੱਲ ਇਹ ਹੈ ਵੀ ਕੋਈ ਇੱਥੋਂ ਦਾ ਵਾਲੀ ਵਾਰਸ ਹੋਏ ਤੇ ਚੁੱਪਚਾਪ ਕੰਮ ਚੱਲ ਰਿਹਾ। ਬਾਕੀ ਚਲੋ, ਮਾਲਕ ਦੀ ਕਿਰਪਾ ਨਾਲ ਵਧੀਆ ਜੋ ਹੋਏਗਾ।
ਮਤਲਬ ਚੋਣਾਂ ਤੋਂ ਖੁਸ਼ ਹੋ ਤੁਸੀਂ?
ਹਾਂ, ਠੀਕ ਆ, ਕੋਈ ਨਾ।
ਧੰਨਵਾਦ ਜੀ। ਹੋਰ ਵੀ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰ ਲੈਣਾ। ਭਾਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਮਨੀਸ਼ ਹੈ, ਵੈਸੇ ਮੈਨੂੰ ਮੋਨੂ ਕਰਦੇ ਸਾਰੇ ਕਲਾਨੌਰ ਦੇ ਵਿੱਚ।
ਜਿਹੜੀਆਂ ਕਲਾਨੌਰ ਦੇ ਵਿੱਚ ਚੋਣਾਂ ਆਈਆਂ ਨੇ, ਪੰਚਾਇਤੀ ਚੋਣਾਂ, ਕਿਵੇਂ ਦੇਖ ਰਹੇ ਹੋ?
ਵੇਖੋ ਜੀ, ਇਹ ਅਮ, ਅਹ, ਇੰਡੀ- ਇੰਡੀਆ ਇੱਕ ਡੈਮੋਕ੍ਰੈਟਿਕ ਰਾਜ ਹੈ, ਚੋਣਾਂ ਦਾ ਹਰ ਇੱਕ ਨੂੰ ਹੱਕ ਹੈਗਾ ਵਾ। ਦੋ ਹਜ਼ਾਰ ਬਾਰਾਂ ਤੋਂ ਬਾਅਦ ਅੱਜ ਤੱਕ ਵੀ ਚੋਣਾਂ ਇੱਥੇ ਪਈਆਂ ਨਹੀਂ।
ਜੋ ਕਿ ਬੜਾ ਮੰਦਭਾਗਾ ਸੀ। ਤੇ ਚਲੋ ਹੁਣ ਚੋਣਾਂ ਆਈਆਂ ਨੇ, ਹਰ ਇੱਕ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੇ ਆਪਣੀ ਅਸੀਂ ਤੇ ਇਹੀ ਕਵਾਂਗੇ ਕਿ ਆਪਣੀ ਜਿਹੜਾ ਤੁਹਾਨੂੰ ਵਧੀਆ ਕੈਂਡੀਡੇਟ ਤੁਹਾਡਾ ਲੱਗਦਾ ਵਾ ਤੁਹਾਡੇ ਮੁਹੱਲੇ ਵਿੱਚ ਜਾਂ ਕੋਈ ਸਰਪੰਚ ਜਾਂ ਮੈਂਬਰ, ਤੇ ਉਹਨੂੰ ਵੋਟ ਪਾ ਕੇ ਜਿਤਾਓ, ਜਿਹਦੇ ਨਾਲ ਕਲਾਨੌਰ ਦਾ ਵਿਕਾਸ ਹੋ ਸਕੇ। ਜੋ ਵਿਕਾਸ ਅਬ ਵੈਸੇ ਤਾਂ ਵਿਕਾਸ ਚੱਲਦੇ ਹੀ ਪਏ ਆ, ਪਰ ਫਿਰ ਵੀ ਜੋ ਵਿਕਾਸ ਰੁਕੇ ਦੇ ਆ ਉਹ ਵੀ ਉਹ ਵੀ ਥੋੜ੍ਹੀ ਸਪੀਡ ਫੜ ਲੈਣਗੇ ਫਿਰ। ਫਿਰ
ਤੁਹਾਨੂੰ ਯਾਦ ਆ ਪਿਛਲੀ ਵਾਰ ਕਲਾਨੌਰ ਦੀ ਇਲੈਕਸ਼ਨ ਕਦੋਂ ਹੋਈ ਸੀ ਜੀ? ਕਦੋਂ?
ਦੋ ਹੀ ਦੋ ਹਜ਼ਾਰ ਬਾਰਾਂ ਸਨ ਮੇਰੇ ਖਿਆਲ 'ਚ ਹੋਈ ਸੀ। ਹਾਂਜੀ, ਔਰ ਇਹ ਮੈਂ ਤਾਂ ਪਹਿਲਾਂ ਹੀ ਕਿਹਾ ਕਿ ਇੰਡੀਆ ਇੱਕ ਡੈਮੋਕ੍ਰੈਟਿਕ ਰਾਜ ਹੈ, ਇੱਥੇ ਵੋਟ ਪਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ, ਪਰ ਕਲਾਨੌਰ ਅ, ਕਸਬਾ ਅ, ਅ, ਨੂੰ ਕਾਫੀ ਟਾਈਮ ਤੋਂ ਇਸ ਚੀਜ਼ ਤੋਂ ਵਾਂਝਿਆ ਰਹਿਣਾ ਪਿਆ, ਜਿਹੜਾ ਹੁਣ ਦੋ ਹਜ਼ਾਰ ਛੱਬੀ ਵਿੱਚ ਨੇਪਰੇ ਚੜ੍ਹਿਆ ਵਾ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਚੋਣਾਂ ਹੋਣ ਲੱਗੀਆਂ ਨੇ ਤੇ ਹਰ ਪਬਲਿਕ, ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਜਿਹੜਾ ਪੜ੍ਹਿਆ ਔਰ ਸੂਝਵਾਨ ਜੋ ਵੀ ਕੈਂਡੀਡੇਟ ਹੈਗਾ ਉਹਨੂੰ ਵੋਟ ਪਾ ਕੇ ਜਿਤਾਓ ਤੇ ਜਿਹਦੇ ਨਾਲ ਕਲਾਨੌਰ ਦਾ ਵਿਕਾਸ ਦੀ ਰ- ਰਫ਼ਤਾਰ ਹੋਰ ਤੇਜ਼ ਹੋ ਸਕੇ।
ਤੁਹਾਨੂੰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਈ, ਕੀ ਨਾਂ ਜੀ ਆਪਣਾ ਜੀ?
ਸਰਦਾਰ ਰਣਜੀਤ ਸਿੰਘ।
ਜਿਹੜੀ ਕਲਾਨੌਰ ਦੀਆਂ ਚੋਣਾਂ ਲੰਬੇ ਸਮੇਂ ਬਾਅਦ ਆਈਆਂ ਨੇ, ਕਿਵੇਂ ਦੇਖ ਰਹੇ ਹੋ?
ਇਹ ਬਾਰਾਂ ਸਾਲ ਬਾਅਦ ਆਈਆਂ ਜੀ, ਬਹੁਤ ਵਧੀਆ ਹੈ। ਜੇ ਇਲੈਕਸ਼ਨ ਹੋ ਜਾਵੇ, ਹੋਵੇ ਨਿਰਪੱਖ ਇਲੈਕਸ਼ਨ, ਕਿਸੇ ਵੀ ਉਮੀਦਵਾਰ ਦੇ ਕਾਗਜ਼ ਰੱਦ ਨਾ ਹੋਣ, ਤੇ ਫਿਰ ਬਹੁਤ ਵਧੀਆ ਹੋਏਗਾ, ਸੋਨੇ ਦਾ ਸੁਹਾਗਾ ਹੋਏਗਾ। ਮੈਂ ਤੇ ਇਹਨਾਂ ਕੋਈ ਕਹਾਂਗਾ।
ਮਤਲਬ ਕਾਫੀ ਦੇਰ ਬਾਅਦ ਕਲਾਨੌਰ ਸੁਣੀ ਗਈ ਹੈ।
ਕਲਾਨੌਰ ਦਾ ਜਿਹੜਾ ਡਿਵੈਲਪਮੈਂਟ, ਵਿਕਾਸ ਜਿਹੜਾ, ਉਹ ਹੋਈ ਤਾਂ ਹੀ ਹੋ ਸਕਦਾ ਜੇ ਆਪਣਾ ਕੋਈ ਲੋਕਤੰਤਰ ਦੀ ਬਾਡੀ ਬਣੀ ਹੋਵੇ, ਚਾਹੇ ਕਮੇਟੀ ਹੋਵੇ ਜਾਂ ਪੰਚਾਇਤ ਹੋਵੇ। ਸੋ ਇਸ ਕਰਕੇ ਹਾਈ ਕੋਰਟ ਦਾ ਜਾਂ ਜੋ ਵੀ ਅਦਾਲਤੀ ਹੁਕਮ ਆਏ ਨੇ, ਉਹਦੇ ਮੁਤਾਬਕ ਜੋ ਇਲੈਕਸ਼ਨ ਹੋ ਰਹੀ ਹੈ, ਬਹੁਤ ਵਧੀਆ ਤਰੀਕਾ।
ਕਲਾਨੌਰ ਦੇ ਬਾਜ਼ਾਰ ਵਿੱਚ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਂ ਜੀ ਆਪਣਾ ਜੀ?
ਵੇਖੋ ਜੀ, ਮੇਰਾ ਨਾਮ ਰੋਹਨ ਸੱਚਰ ਆ।
ਵੋਟਰ ਕਲਾਨੌਰ ਦੇ ਹੀ ਹੋ?
ਬਿਲਕੁਲ ਬਿਲਕੁਲ, ਵੋਟਰ ਕਲਾਨੌਰ ਦੇ ਆਪਾਂ।
ਜਿਹੜੀ ਇਲੈਕਸ਼ਨ ਹੋਣ ਲੱਗੀ ਹੈ ਕਲਾਨੌਰ ਦੀ ਆਈ ਹੈ, ਕਿਵੇਂ ਦੇਖ ਰਹੇ ਹੋ?
ਇਹ ਜੀ ਬਹੁਤ ਹੀ ਲੰਬੇ ਸਮੇਂ ਤੋਂ ਕਲਾਨੌਰ ਦੇ ਲੋਕਾਂ ਦੀ ਮੰਗ ਸੀ ਕਿ ਇਲੈਕਸ਼ਨ ਜਿਹੜੇ ਇੱਥੇ ਹੋਣੇ ਚਾਹੀਦੇ, ਕਿਉਂਕਿ ਜਦੋਂ ਵੀ ਕਿਸੇ ਨੇ ਸਾਈਨ ਕਰਾਉਣੇ ਹੁੰਦੇ ਸੀ, ਨਾ ਇੱਥੇ ਪੰਚ ਸੀ, ਨਾ ਕੋਈ ਸਰਪੰਚ ਸੀ। ਲੋਕਾਂ ਨੂੰ ਭੰਬਲ ਭੂਸਾ ਰਹਿੰਦਾ ਸੀ ਕਿ ਜਾਣਾ ਕਿਹਦੇ ਕੋਲ ਆ ਆਪਾਂ ਸਾਈਨ ਕਰਾਉਣ। ਤੇ ਕੋਈ ਵੀ ਹੋਰ ਵੀ ਜਿਹੜੇ ਵਿਕਾਸ ਦੇ ਕੰਮ ਜਿਹੜੇ, ਇੰਨੀ ਆਮਦਨ ਪੰਚਾਇਤ ਦੀ ਹੋਣ ਦੇ ਬਾਵਜੂਦ ਵੀ ਕਲਾਨੌਰ ਜਿਹੜਾ ਸਾਡਾ ਪਛੜਿਆ ਵਾ ਹਰ ਵਰਗ ਪਿੱਛੋਂ, ਇੰਨੀ ਜਦੋਂ ਕਿਸੇ ਕੋਲ ਮੰਗਣ ਦੀ ਲੋੜ ਹੀ ਨਹੀਂ ਸਾਨੂੰ ਅਹ ਪੰਚਾਇਤ ਦਾ ਪੈਸਾ, ਫਿਰ ਵੀ ਸਾਡਾ ਜਿਹੜਾ ਡਿਵੈਲਪਮੈਂਟ ਪੱਖੋਂ ਕਲਾਨੌਰ ਜਿਹੜਾ ਵਾ ਬਿਲਕੁਲ ਪਛੜਿਆ ਹੋਇਆ ਵਾ।
ਉਹ ਇਲੈਕਸ਼ਨ ਹੋਣ ਲੱਗੀ, ਚੰਗੀ ਗੱਲ ਹੈ ਜੀ?
ਬਹੁਤ ਖੁਸ਼ੀ ਵਾਲੀ ਗੱਲ ਆ, ਕਲਾਨੌਰ ਦੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ, ਗੱਜ ਵੱਜ ਕੇ ਲੋਕਾਂ ਦੇ ਹੋਏ ਫ੍ਰੀ ਫਾਇਰ ਇਲੈਕਸ਼ਨ ਹੋਣੇ ਚਾਹੀਦੇ ਆ। ਹਰ ਇੱਕ ਅਹ, ਲੋਕਾਂ ਨੂੰ ਇਹ ਹੋਣਾ ਚਾਹੀਦਾ ਕਿ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਕਰ ਸਕਣ ਤੇ ਵਧੀਆ ਉਮੀਦਵਾਰ ਜਿਹੜੇ ਆਪਾਂ ਕਲਾਨੌਰ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਵਧੀਆ ਉਮੀਦਵਾਰ ਜਿਹੜੇ ਤੁਸੀਂ ਚੁਣ ਕੇ ਅੱਗੇ ਭੇਜੋ।
ਸਾਡੇ ਹੋਰ ਵੀ ਮੌਜੂਦ ਨੇ। ਭਾਈ ਭਾਈ ਕੀ ਨਾਂ ਜੀ ਆਪਣਾ?
ਮੇਰਾ ਨਾਮ ਰਕੇਸ਼ ਕੁਮਾਰ।
ਜਿਹੜੀ ਇਲੈਕਸ਼ਨ ਆਈ ਹੈ ਕਲਾਨੌਰ ਦੀ, ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਗੱਲ ਆ ਜੀ, ਇਲਾਕੇ ਦੀ ਸੁਣੀ ਗਈ ਹੈ ਬਾਰਾਂ ਸਾਲਾਂ ਬਾਅਦ।
ਬਾਰਾਂ ਸਾਲਾਂ ਬਾਅਦ ਜਿੱਦਾਂ ਕਹਿੰਦੇ ਰੂੜੀ ਦੀ ਸੁਣੀ ਜਾਂਦੀ, ਆਪਣੇ ਇਲਾਕੇ ਦੀ ਸੁਣੀ ਗਈ, ਚੰਗੀ ਗੱਲ ਆ। ਇਲੈਕਸ਼ਨ ਲੋਕਾਂ 'ਚ ਬਹੁਤ ਉਤਸ਼ਾਹ ਵਾ ਤੇ ਆਪਣੇ ਟਾਈਮ ਨਾਲ ਲੋਕੀ ਆਉਣਗੇ, ਵੋਟ ਵਾਟ ਪਾਉਣਗੇ, ਆਪਣਾ ਜੋ ਉਹਨਾਂ ਦਾ ਚਹੇਤਾ ਉਮੀਦਵਾਰ ਉਹਨੂੰ ਜਿਤਾਉਣਗੇ। ਧੰਨਵਾਦ।
ਤੇ ਕਹੀਂ ਅਗਲੇ ਕੀ ਨਾਮ ਜੀ ਆਪਣਾ ਜੀ?
ਉਹ ਮੇਰਾ ਨਾਮ ਨੱਥੂ ਰਾਮ ਹੈ ਜੀ।
ਤੇ ਕਲਾਨੌਰ ਦੇ ਵੋਟਰ ਹੋ ਜੀ?
ਹਾਂਜੀ, ਵੋਟਰ ਗਏ।
ਤੇ ਬੜੇ ਚਿਰ ਬਾਅਦ ਇਲੈਕਸ਼ਨ ਆਈ ਹੈ, ਚੋਣਾਂ ਆਈਆਂ ਨੇ ਪੰਚਾਇਤੀ, ਕਿਵੇਂ ਦੇਖ ਰਹੇ ਹੋ?
ਗੱਲ ਤੇ ਖੁਸ਼ੀ ਵਾਲੀ ਹੈ ਜੀ, ਇਹ ਹੋਣੀ ਚਾਹੀਦੀ ਹੈ, ਇਲੈਕਸ਼ਨ ਤੇ ਹੋਣੀ ਚਾਹੀਦੀ ਹੈ। ਬਾਰਾਂ ਸਾਲਾਂ ਬਾਅਦ ਆਈ, ਭਾਵੇਂ ਪੰਜ ਸਾਲ ਬਾਅਦ ਹੁੰਦੀ ਰਹੀ ਹੈ, ਪਰ ਇਹ ਬਾਰਾਂ ਸਾਲਾਂ ਬਾਅਦ ਵੀ ਆਈ ਹੈ, ਖੁਸ਼ੀ ਦਾ ਕੰਮ ਹੈ, ਹੋਣੀ ਚਾਹੀਦੀ ਹੈ, ਪਰ ਇਨਸਾਫ ਦੇ ਨਾਲ ਹੋਣੀ ਚਾਹੀਦੀ ਹੈ। ਕਿਸੇ ਨਾਲ ਕੋਈ ਵਧੀਕੀ ਨਹੀਂ ਹੋਣੀ ਚਾਹੀਦੀ, ਕੋਈ ਝਗੜਾ ਫਸਾਦ ਨਹੀਂ ਹੋਣਾ ਚਾਹੀਦਾ। ਜੋ ਕਾਨੂੰਨ ਦੇ ਮੁਤਾਬਕ ਚੀਜ਼ ਹੈ ਨਾ, ਉਹਦੇ ਮੁਤਾਬਕ ਜਿਹੜੀ ਹੈ ਹੋਣੀ ਚਾਹੀਦੀ ਹੈ। ਬਾਕੀ ਸਾਰਿਆਂ ਨੂੰ ਇੱਥੇ ਬੱਚੇ ਤੋਂ ਲੈ ਕੇ ਬੁੱਢੇ ਜਵਾਨ ਤੱਕ ਸਾਰਿਆਂ ਨੂੰ ਖੁਸ਼ੀ ਹੈ ਵੀ ਸਾਡੇ ਪਿੰਡ ਦੇ ਵਿੱਚ ਇਲੈਕਸ਼ਨ ਹੋ ਜੇ ਤੇ ਪੰਚਾਇਤ ਬਣ ਜੇ, ਕੋਈ ਮੋਹਤਬਰ ਬਣ ਜੇ, ਉਹਦੇ ਨਾਲ ਸਾਰਿਆਂ ਨੂੰ ਖੁਸ਼ੀ ਹੋਏਗੀ। ਹਾਂਜੀ।
ਵੀ ਦੁਕਾਨਦਾਰ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰ ਲੈਣ ਬਾਜ਼ਾਰ ਵਿੱਚ। ਭਾਜੀ, ਚੋਣਾਂ ਆਈਆਂ ਨੇ ਬੜੇ ਲੰਬੇ ਸਮੇਂ ਬਾਅਦ, ਕਿਵੇਂ ਦੇਖ ਰਹੇ ਹੋ?
ਚੋਣਾਂ ਬਹੁਤ ਵਧੀਆ ਗੱਲ ਹੈ ਜੀ। ਕਲਾਨੌਰ ਦੀਆਂ ਚੋਣਾਂ ਸਰਪੰਚ ਦੀਆਂ ਹੋਣ ਲੱਗੀਆਂ ਨੇ, ਬਹੁਤ ਵਧੀਆ ਗੱਲ ਆ, ਹੋਣਾ ਚਾਹੀਦਾ ਸਰਪੰਚ ਦੀ ਚੋਣ ਕਲਾਨੌਰ ਦੇ ਵਿੱਚ। ਬੜੇ ਚਿਰ ਤੋਂ ਇਸ ਸਭ ਬਿਨਾਂ ਸਰਪੰਚ ਤੋਂ ਹੀ ਕੰਮ ਚੱਲਣ ਡਿਆ ਸੀ। ਇਹ ਗੁਰਦੀਪ ਸਿੰਘ ਰੰਧਾਵੇ ਦਾ ਬਹੁਤ ਵਧੀਆ ਫੈਸਲਾ ਜੋ ਕਲਾਨੌਰ ਦੀਆਂ ਚੋਣਾਂ ਕਰਵਾ ਰਹੇ ਨੇ, ਵਧਾਈ ਦੇ ਪਾਤਰ ਨੇ ਜੀ।
ਖੁਸ਼ੀ ਹੈ ਜੀ?
ਬਹੁਤ ਖੁਸ਼ੀ, ਬਹੁਤ ਖੁਸ਼ੀ ਜੀ, ਬਹੁਤ ਵਧੀਆ ਗੱਲ ਹੈ, ਚੋਣਾਂ ਹੋਣੀਆਂ ਚਾਹੀਦੀਆਂ ਨੇ।
ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਹੈ ਜੀ ਹਰਮਨਪ੍ਰੀਤ ਸਿੰਘ।
ਜਿਹੜੀ ਕਲਾਨੌਰ ਤੇ ਇਲੈਕਸ਼ਨ ਹੋਣ ਲੱਗੀ ਹੈ, ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਜਿਹੜੀ ਕਲਾਨੌਰ 'ਚ ਇਲੈਕਸ਼ਨ ਹੋਣ ਜਾ ਰਹੀ ਹੈ, ਇੱਕ ਤੇ ਬਹੁਤ ਵਧੀਆ ਗੱਲ ਹੈ ਵੀ ਤੇਰਾਂ ਸਾਲ ਬਾਅਦ ਇਹ ਇਲੈਕਸ਼ਨ ਕਲਾਨੌਰ 'ਚ ਪੰਚਾਇਤ ਦੀ ਹੋਣ ਜਾ ਰਹੀ ਹੈ ਤੇ ਬੜੇ ਹੁਣ ਅਸੀਂ ਇਹ ਉਤਸ਼ਾਹ ਆ ਲੋਕਾਂ ਦੇ ਵਿੱਚ, ਇਲੈਕਸ਼ਨ ਹੋ ਰਹੀ ਜਾ ਰਹੀ ਹੈ ਤੇਰਾਂ ਸਾਲ ਬਾਅਦ। ਬਸ ਇੱਕ ਹੀ ਗੱਲ ਆ ਵੀ ਇਹ ਜਿਹੜੀ ਚੋਣ ਹੈ ਨਿਰਪੱਖ ਹੋਵੇ, ਹਰ ਇੱਕ ਉਮੀਦਵਾਰ ਨੂੰ ਆਪਣੀ ਕਿਸਮਤ ਅਜਮਾਉਣ ਦਾ, ਆਪਣੇ ਵਜਨ ਦਾ ਪਤਾ ਲੱਗੇ। ਆਮ ਆਦਮੀ ਪਾਰਟੀ ਨੂੰ, ਬੀਜੇਪੀ ਨੂੰ, ਅਕਾਲੀ ਦਲ, ਕਾਂਗਰਸ, ਸਾਰਿਆਂ ਨੂੰ ਆਪਣੇ ਵਜਨ ਦਾ ਪਤਾ ਲੱਗੇ ਵੀ ਸਾਡੇ ਵੱਲ ਪਿੱਛੇ ਵੋਟ ਬੈਂਕ ਕੀ ਹੈ ਤੇ ਕੀ ਸਰਕਾਰ ਬਣਾਉਣ 'ਚ ਲੋਕਾਂ ਦਾ ਉਤਸ਼ਾਹ ਹੈ।
ਭਾਜੀ, ਕੀ ਆਪਣਾ ਨਾਮ ਜੀ?
ਮੇਰਾ ਨਾਮ ਆਸ਼ੂ ਹੈ ਜੀ।
ਜਿਹੜੀ ਇਲੈਕਸ਼ਨ ਹੋ ਰਹੀ ਹੈ, ਕਿਵੇਂ ਦੇਖ ਰਹੇ ਹੋ?
ਬਹੁਤ ਜ਼ਿਆਦਾ ਵਧੀਆ ਇਹ ਮਹਿਸੂਸ ਹੋ ਰਿਹਾ ਕਿ ਤੇਰਾਂ ਸਾਲ ਬਾਅਦ ਕਲਾਨੌਰ ਦੀ ਇਲੈਕਸ਼ਨ ਆਈ ਆ ਤੇ ਸਰਕਾਰ ਦਾ ਇਹ ਧੰਨਵਾਦ ਆ ਕਿ ਉਹਨੇ ਇਹ ਇਲੈਕਸ਼ਨ ਕਰਾਈ ਆ ਤੇ ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਭਾਜੀ, ਇਲੈਕਸ਼ਨ ਆਈ ਹੈ ਕਲਾਨੌਰ ਦੀ, ਕਿੰਨੇ ਕੁ ਖੁਸ਼ ਹੋ ਤੇ ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਹੋਣ ਲੱਗੀ ਆ ਜੀ, ਤੇਰਾਂ ਸਾਲ ਬਾਅਦ ਇੱਥੇ ਇਲੈਕਸ਼ਨ ਆਈ ਆ ਤੇ ਅਮਨ ਅਮਾਨ ਨਾਲ ਹੋਣੀ ਚਾਹੀਦੀ ਹੈ ਜੀ ਇਲੈਕਸ਼ਨ ਬਿਲਕੁਲ। ਤੇ ਜੋ ਵੀ ਕਿਸੇ ਦਾ ਕੁਛ ਮਤਲਬ ਕਿ ਜਿਹਦੇ ਵੀ ਜ਼ੋਰ ਹੋਏਗਾ ਤੇ ਉਹਨੂੰ ਜਿੱਤਣਾ ਚਾਹੀਦਾ। ਓਕੇ ਜੀ।
ਤੁਹਾਡੇ ਕਹਿੰਦੇ ਲੜ ਕੇ ਮੈਦਾਨ ਚ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਲੋਕਾਂ ਦੇ ਸਰਵੇ ਕਰ ਰਹੇ ਹਾਂ, ਹੋਰ ਦੁਕਾਨਦਾਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਜੀ ਰਿੰਕੂ ਟੇਲਰ ਹੈ।
ਜਿਹੜੀ ਚੋਣਾਂ ਆਈਆਂ ਨੇ, ਹੋਣ ਲੱਗੀ ਕਲਾਨੌਰ ਦੀ, ਕਿਵੇਂ ਦੇਖ ਰਹੇ ਹੋ?
ਕਲਾਨੌਰ ਦੀਆਂ ਚੋਣਾਂ ਚਲੋ ਮਾੜਾ ਚੰਗੀ ਗੱਲ ਆ, ਹੋਣ ਲੱਗੀਆਂ। ਸਾਨੂੰ ਤੇ ਚੇਤਾ ਹੀ ਭੁੱਲ ਗਿਆ ਸੀ ਵੀ ਕਲਾਨੌਰ 'ਚ ਵੀ ਚੋਣਾਂ ਹੋਣੀਆਂ ਨੇ। ਤੇ ਚਲੋ ਜੇ ਹੋਣ ਲੱਗੀਆਂ ਤੇ ਚੰਗੀ ਗੱਲ ਆ, ਸਾਡੇ ਸ਼ਹਿਰ ਦੀ ਵੀ ਥੋੜ੍ਹੀ ਬਹੁਤੀ ਸੁਣਵਾਈ ਹੋਏਗੀ। ਜਿੱਧਰ ਨੂੰ ਜਾਓ ਕਦੀ ਉੱਧਰ ਗੰਦ, ਕਦੀ ਉੱਧਰ ਗੰਦ, ਕੋਈ ਨਹੀਂ ਦੇਖਦਾ ਇਸ ਚੀਜ਼ ਨੂੰ। ਤੇ ਚਲੋ ਵਧੀਆ ਗੱਲ ਆ ਜੇ ਕੋਈ ਚੋਣਾਂ ਹੋਣਗੀਆਂ, ਕੋਈ ਸਰਪੰਚ ਬਣੇਗਾ ਕੱਲ੍ਹ ਨੂੰ, ਦੇਖੇਗਾ ਸਹੀ, ਆਪਣੇ ਸ਼ਹਿਰ ਦੀ ਸਾਫ਼ ਸਫਾਈ ਦਾ ਖਿਆਲ ਰੱਖਣਗੇ। ਵਧੀਆ ਗੱਲ ਆ, ਇੰਨੇ ਦਿਨਾਂ ਬਾਅਦ ਚੋਣਾਂ ਹੋਣ ਲੱਗੀਆਂ ਨੇ ਤੇ ਅਸੀਂ ਖੁਸ਼ ਹਾਂ ਇਸ ਚੀਜ਼ ਤੋਂ ਕਿ ਕਲਾਨੌਰ ਸ਼ਹਿਰ ਦੀ ਵੀ ਸੁਣੀ ਗਈ ਹੈ।
ਸੋ ਇਹ ਸਨ ਲੋਕਾਂ ਦੇ ਵੱਖ-ਵੱਖ ਵਿਊ। ਬਾਜ਼ਾਰ ਦੇ ਵਿੱਚੋਂ ਦੁਕਾਨਦਾਰਾਂ ਕੋਲੋਂ ਪੁੱਛਿਆ ਗਿਆ ਤੇ ਰਾਹਗੀਰਾਂ ਕੋਲੋਂ ਪੁੱਛਿਆ ਗਿਆ, ਉਹ ਕਹਿੰਦੇ ਕਿ ਬੜੇ ਚਿਰ ਬਾਅਦ ਚੋਣਾਂ ਹੋਣ ਲੱਗੀਆਂ ਨੇ, ਬੜੀ ਵਧੀਆ ਗੱਲ ਹੈ। ਲੋਕ ਸੰਤੁਸ਼ਟ ਨਜ਼ਰ ਆਏ ਨੇ ਕਲਾਨੌਰ ਦੀਆਂ ਚੋਣਾਂ ਤੋਂ। ਬਣੇ ਰਹੋ ਕਲਾਨੌਰ ਪੋਸਟ ਨਿਊਜ਼ ਨਾਲ। ਧੰਨਵਾਦ।